ਕੱਪੜੇ ਸਾਡੇ ਪ੍ਰੈਸ ਕਰ ਦਿੰਦੀਆਂ ਨੋਹਾਂ ਜਾਂਦੀਆਂ ਨੂੰ, ਰੋਟੀ ਲਾ ਕੇ ਟਿਫਨ 'ਚ ਬੰਦ ਕਰ ਦਿੰਦੀਆਂ, ਪਾਣੀ ਦੀ ਬੋਤਲ ਭਰਤੀ ਨਹੀਂ ਚਲੋ ਐ ਨਹੀਂ।
ਮੁੱਖ ਮੰਤਰੀ ਜੀ ਨੇ ਟੌਰ ਆ ਫਿਰ ਤਾਂ।
ਬਾਹਲੀ ਮੁੱਖ ਮੰਤਰੀ ਦੀ ਕਿਹੜੀ, ਉਹਦੇ ਤਾਂ ਬੂਤਲੇ ਫੂਕਦੇ ਆ ਰੋਜ਼ ਤੇ ਸਾਨੂੰ ਹੁੰਦੀਆਂ ਸਲਾਮਾਂ। ਹਾਂ, ਮੁੱਖ ਮੰਤਰੀ ਦਾ ਕੀ ਹੈ ਇੱਥੇ? ਮਰਦਾਂ ਤੋਂ ਵੀ ਡਰ ਲੱਗਣਾ, ਜੇ ਪੇਕੀ ਜਾਣਾ ਤਾਂ ਵੀ ਅਸੀਂ ਮਰਦ ਨੂੰ ਪੁੱਛ ਕੇ ਜਾਣਾ ਵੀ ਅਸੀਂ ਪੇਕੀ ਜਾਣਾ, ਜੇ ਤਾਂ ਉਹਨਾਂ ਨੇ ਹਾਂ ਕਰਤੀ ਜਾਂ ਉਡੋ, ਨਹੀਂ ਆਪਦਾ ਰੋ ਧੋ ਕੇ ਬਹਿ ਜਾਣਾ ਵੀ ਜਾਣ ਨਹੀਂ ਦਿੰਦੇ। ਜਦੋਂ ਦੇ ਅਸੀਂ ਇੱਧਰ ਆਏ ਆ, ਲੀੜਾ ਕੱਪੜਾ ਪਾ ਕੇ, ਰੋਟੀ ਪਾ ਕੇ ਅਸੀਂ ਮਰਦ ਨੂੰ ਕਹਿ ਦਿੰਦੀਆਂ ਵੀ ਅਸੀਂ ਜਥੇਬੰਦੀ 'ਚ ਚੱਲੀਆਂ, ਠੀਕ ਆ ਜੀ ਜਾਓ।
ਇਹ ਤਾਂ ਨਹੀਂ ਕਿਤੇ ਕਹਿੰਦੇ ਵੀ ਉਗਰਾਹਾਂ ਦੇ ਬੁੜੀਆਂ ਵਿਗਾੜਤੀਆਂ?
ਨਾ ਨਾ, ਅਸੀਂ ਕੰਮ ਧੰਦਾ ਕਰੀ ਜਾਂਦੀਆਂ, ਮਰਦ ਆਉਂਦਾ ਬਾਹਰੋਂ, ਕਿਉਂ ਵਿਹਲਾ ਵੀ ਆ ਗਿਆ ਸਾਥੀਓ 10 ਕੁੱਟ ਕੇ, ਲਿਆਇਓ ਪਾਣੀ ਦਾ ਗਲਾਸ। ਮੈਂ ਦੱਸੋ ਤੁਸੀਂ ਕੀ ਕਰਕੇ ਆਏ, ਔਰਤਾਂ ਤੋਂ ਪਾਣੀ ਮੰਗਦੇ ਆ? ਅਸੀਂ ਵੀ ਬਰੋਬਰ ਦਾ ਹਿੱਸਾ ਹੈ, ਪਰ ਜਦੋਂ ਦੀਆਂ ਅਸੀਂ ਇੱਧਰ ਆਉਣ ਲੱਗੇ ਨਾ ਸਾਨੂੰ ਮਰਦਾਂ ਨੇ ਆਖਿਆ ਵੀ ਜਾਣਾ ਨਹੀਂ, ਨਾ ਸਾਤੋਂ ਪਾਣੀ ਮੰਗਿਆ, ਸਾਨੂੰ ਫੜਾ ਦਿੰਦੇ ਬੈਠੀਆਂ ਨੂੰ। ਜਦੋਂ ਉਗਰਾਹਾਂ ਵਾਲੇ ਇਕੱਠੇ ਹੁੰਦੇ ਆ, ਉਗਰਾਹਾਂ ਵਾਲੇ ਆਪਦੀ ਮੰਗਾਂ ਮਸਲਿਆਂ ਤੇ ਅੜਦੇ ਆ, ਮਨਾ ਕੇ ਖੜਦੇ ਆ। ਨਾ ਸਾਨੂੰ ਜੇਲ੍ਹਾਂ ਦਾ ਡਰ ਹੈ, ਨਾ ਸਾਨੂੰ ਗੋਲੀਆਂ ਦਾ ਡਰ ਹੈ, ਨਾ ਸਾਨੂੰ ਕਿਸੇ ਥਾਣਿਆਂ ਦਾ ਡਰ ਹੈ। ਜੇਲ੍ਹ ਸੁਪਰਡੈਂਟਾਂ ਦਾ ਕੰਘਾ ਨਹੀਂ ਆਉਂਦਾ ਕਾਨੂੰਨ 'ਚ। ਅਸੀਂ ਕਾ ਕੈਂਚੀ ਆਉਂਦੀ ਆ ਕਿ ਕੀ ਕਰਦੇ ਸੀ ਕਿ ਅਸੀਂ ਬਾਦਲ ਦੇ ਰਾਜ 'ਚ ਪੱਟੇ ਕਰਕੇ ਜਾਣੇ ਆ, ਕੰਘਾ ਵੀ ਦੇ ਗਏ। ਆਂਹਦੇ ਤੁਸੀਂ ਬੇਸ਼ਰਮੀ ਦਿੰਦੀਆਂ, ਜਾਨੀ ਸਾਨੂੰ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਜੇਲ੍ਹਾਂ 'ਚੋਂ, ਥਾਣਿਆਂ 'ਚੋਂ। ਕੋਈ ਪੁਲਿਸ ਵਾਲਾ ਨਹੀਂ ਆਉਂਦਾ ਸਾਡੇ, ਕੋਈ ਬੈਂਕ ਵਾਲਾ ਨਹੀਂ ਆਉਂਦਾ। ਇਦੋਂ ਪਹਿਲਾਂ ਅਸੀਂ ਘਰੇ ਔਰਤਾਂ ਗੋਹਾ ਸਿੱਟਦੀਆਂ ਸੀ, ਅਸੀਂ ਪੁਲਿਸ ਵਾਲਿਆਂ ਨੂੰ ਵੇਖ ਕੇ ਵੀ ਕੰਬਣ ਲੱਗ ਜਾਂਦੀਆਂ। ਬਿਜਲੀ ਵਾਲੇ ਆ ਜਾਂਦੇ, ਨਾ ਸਾਡੇ ਕੁੰਡੀ ਹੁੰਦੀ, ਨਾ ਉਹ ਦਬਕੇ ਮਾਰਦੇ, ਉਦੋਂ ਵੀ ਅਸੀਂ ਡਰ ਜਾਣਾ। ਬੈਂਕ ਵਾਲਿਆਂ ਨੇ ਤਾਂ ਜਮਾਂ ਹੀ ਸ਼ਰਮ ਲਾਹ ਦਿੰਦੇ ਸੀ, ਉਹ ਬੋਲਦੇ ਸੀ ਖਸਮ ਨੂੰ ਭਜਾਤਾ ਇਹੋ ਜਿਹੇ ਸਾਡੇ ਨਾਲ। ਹੁਣ ਅਸੀਂ ਉਹਨਾਂ ਦੇ ਗਲ ਤੇ ਗੋਡਾ ਧਰ ਲੈਂਦੀਆਂ।
ਉਗਰਾਹਾਂ ਵਾਲਿਆਂ ਨੂੰ ਤਾਂ ਹੁਣ ਛੱਡ ਛੱਡ ਜਾਈ ਜਾਂਦੇ ਆ ਲੋਕ, ਇਹ ਤਾਂ ਕਾਮਰੇਡ ਆ, ਇਹ ਤਾਂ ਡਰਪੋਕ ਆ, ਘਰਾਂ 'ਚ ਬੈਠੇ ਆ।
ਦੇਖੋ, ਕਹਿਣ ਵਾਲਿਆਂ ਨੇ ਤਾਂ ਕਹਿਣਾ ਹੁੰਦਾ ਹੈ ਨਾ। ਉਗਰਾਹਾਂ ਵਾਲਿਆਂ ਨੂੰ ਛੱਡ ਕੇ ਜਾਂਦੇ ਆ, ਕਿਹੜੇ ਜਾਂਦੇ ਆ? ਉਹ ਜਿਹੜੇ ਸਾਡੇ ਨਾਲ ਨਹੀਂ ਤੁਰਦੇ, ਜਿਹੜੇ ਰਜਾਈਆਂ 'ਚ ਪਏ ਆ, ਜਿਹੜੇ ਵੋਟਾਂ ਦੇ ਵਪਾਰੀ ਆ, ਉਹ ਇਹੋ ਜਿਹੀਆਂ ਗੱਲਾਂ ਕਰਦੇ ਆ। ਉਹਨਾਂ ਨੂੰ ਉਗਰਾਹਾਂ ਜਥੇਬੰਦੀ ਸਾਰਿਆਂ ਤੋਂ ਲੜਾਕੂ ਹੈ ਤੇ ਸਾਰਿਆਂ ਤੋਂ ਵੱਡੀ ਬਣਦੀ ਜਾਂਦੀ ਹੈ, ਉਹਨਾਂ ਨੂੰ ਇਹ ਗੱਲ ਹਜਮ ਨਹੀਂ ਆਉਂਦੀ। ਕਿਉਂ ਉਗਰਾਹਾਂ ਜਥੇਬੰਦੀ ਤੇ ਸਾਰਿਆਂ ਨੂੰ ਐਵੇਂ ਜੇ ਉਗਰਾਹਾਂ ਤੇ ਸੱਟ ਵੱਜਦੀ ਹੈ, ਫੇਰ ਜਾ ਕੇ ਜਿਹੜੀਆਂ ਸਰਕਾਰਾਂ ਹੈ ਇਹ ਕਾਮਯਾਬ ਹੋਣਗੀਆਂ। ਜੇ ਉਗਰਾਹਾਂ ਜਥੇਬੰਦੀ ਤੇ ਸੱਟ ਨਹੀਂ ਵੱਜਦੀ ਤੇ ਇਹੀ ਅੜਦੇ ਆ ਹਰੇਕ ਥਾਂ। ਜੇ ਕਿਤੇ ਕੋਈ ਮਜ਼ਦੂਰਾਂ ਦਾ ਧਰਨਾ, ਉੱਥੇ ਵੀ ਉਗਰਾਹਾਂ ਵਾਲੇ, ਜੇ ਕੋਈ ਮੁਲਾਜ਼ਮਾਂ ਦਾ, ਉੱਥੇ ਵੀ, ਜਿੱਥੇ ਕੋਈ ਧੱਕਾ ਹੁੰਦਾ ਉਗਰਾਹਾਂ ਵਾਲੇ ਖੜਦੇ ਆ। ਉਹ ਇੱਥੋਂ ਦੀਆਂ ਸਰਕਾਰਾਂ ਨੂੰ ਤੇ ਇੱਥੋਂ ਦੇ ਲੋਟੂ ਟੋਲਿਆਂ ਨੂੰ ਹਜਮ ਨਹੀਂ ਆਉਂਦੀ ਗੱਲ। ਹੈਂ, ਸਾਨੂੰ ਤਾਂ ਲੱਗਦਾ ਨਹੀਂ ਵੀ ਸਾਡੇ ਨਾਲੋਂ ਕੋਈ ਵੱਖ ਹੋ ਗਿਆ, ਸਾਡੇ ਨਾਲ ਤਾਂ ਨਿੱਤ ਜੁੜਦੇ ਆ, ਔਰਤਾਂ ਵੀ ਜੁੜਦੀਆਂ ਐ, ਮਰਦ ਵੀ ਜੁੜਦੇ, ਨੌਜਵਾਨ ਵੀ ਜੁੜਦੇ ਆ। ਸਾਡੀ ਨਿਗਾਹ 'ਚ ਤਾਂ ਨਹੀਂ, ਕਹਿਣ ਵਾਲਿਆਂ ਦਾ ਕਹਿਣਾ ਹੁੰਦਾ ਹੈ। ਹੈਂ, ਕਹੀ ਜਾਂਦੇ।
ਤੁਸੀਂ ਕਹਿੰਦੇ ਹੋ ਹਜਮ ਨਹੀਂ ਆਉਂਦੀ, ਫਿਰ ਡਰ ਕਿਹੜੀ ਗੱਲ ਦਾ, ਹਜਮ ਕਿਉਂ ਨਹੀਂ ਆਉਂਦੀ?
ਉਹਨਾਂ ਨੂੰ ਤੇ ਡਰ ਤੁਹਾਨੂੰ ਦਿਸੀ ਜਾਂਦਾ ਜਦੋਂ ਉਗਰਾਹਾਂ ਵਾਲੇ ਇਕੱਠੇ ਹੁੰਦੇ ਆ, ਉਗਰਾਹਾਂ ਵਾਲੇ ਆਪਦੀ ਮੰਗਾਂ ਮਸਲਿਆਂ ਤੇ ਅੜਦੇ ਆ, ਮਨਾ ਕੇ ਖੜਦੇ ਆ।
ਜਿੰਨੇ ਜੋਗਰੇ ਅਸੀਂ, ਤੇ ਉਹਨਾਂ ਨੂੰ ਡਰ ਲੱਗਦਾ ਤਾਂ ਉਹ ਸਾਡੇ ਤੇ ਤਵੇ ਲਾਉਂਦੇ ਆ ਵੀ ਜੇ ਉਗਰਾਹਾਂ ਜਥੇਬੰਦੀ ਤੇ ਸੱਟ ਵੱਜਦੀ ਹੈ, ਇਹ ਨਿਖੜਦੀ ਹੈ, ਤਾਂ ਫੇਰ ਜਾ ਕੇ ਸਾਡੀਆਂ ਜਿਹੜੀਆਂ ਚੰਮਦੀਆਂ ਚੱਲਣਗੀਆਂ ਨਹੀਂ, ਸਾਡੀਆਂ ਚੱਲਣਗੀਆਂ ਨਹੀਂ। ਤੇ ਅਸੀਂ ਅੜਦੇ ਵੀ ਹੈਗੇ ਆ, ਨਾ ਸਾਨੂੰ ਜੇਲ੍ਹਾਂ ਦਾ ਡਰ ਹੈ, ਨਾ ਸਾਨੂੰ ਗੋਲੀਆਂ ਦਾ ਡਰ ਹੈ, ਨਾ ਸਾਨੂੰ ਕਿਸੇ ਥਾਣਿਆਂ ਦਾ ਡਰ ਹੈ। ਕਿਉਂ ਨਿੱਤ ਸਾਡਾ ਤਾਂ ਥਾਣਿਆਂ ਨਾਲ ਵਾਹ ਹੈ, ਪੁਲਿਸਾਂ ਨਾਲ ਵਾਹ ਹੈ। ਅਸੀਂ ਆਪਦੇ ਮੰਗਾਂ ਮਸਲਿਆਂ ਤੇ ਲੜਦੇ ਹਾਂ। ਸਾਡੇ ਬੱਚਿਆਂ ਦਾ ਭਵਿੱਖ ਹੈ, ਜੇ ਅਸੀਂ ਲੜਾਂਗੇ, ਅਸੀਂ ਖੜਾਂਗੇ, ਫੇਰ ਸਵਾਰਿਆ ਜਾਣਾ ਹੈ। ਹੁਣ ਸਾਡੇ ਇੱਕ ਇੱਕ ਬੱਚਾ ਹੈ, ਸਾਡੀ ਦੌੜ ਲੱਗੀ ਵੀ ਆ ਬਾਹਰ ਦੀ। ਅਸੀਂ ਕਿੱਲੇ ਸਵਾ ਕਿੱਲੇ ਨੂੰ ਧੂਫ ਦਿੰਨੇ ਆ, ਫੇਰ ਸਾਡੇ ਬੱਚੇ ਬਾਹਰ ਜਾਂਦੇ ਆ। ਜਿੱਥੇ ਅਸੀਂ ਬੱਚਿਆਂ ਨੂੰ ਭੇਜਦੇ ਆ, ਇਹ ਨੀਤੀਆਂ ਪਾਲਿਸੀਆਂ ਤਾਂ ਉੱਥੋਂ ਹੀ ਬਣ ਕੇ ਆਉਂਦੀਆਂ ਨਾ ਨਵੀਆਂ। ਅਸੀਂ ਉੱਥੇ ਕਿੱਥੇ ਆ ਨਾ ਸਾਡੇ ਬੱਚੇ ਸੁਰੱਖਿਅਤ ਰਹਿਣਗੇ, ਪਰ ਸਾਨੂੰ ਦੀਦਾ ਨਹੀਂ ਕੁਛ ਇੱਥੇ। ਸਾਡੇ ਬੱਚਿਆਂ ਦਾ ਜਿਹੜਾ ਸਮਾਜ ਹੈ, ਜਿਹੜੀ ਜ਼ਿੰਦਗੀ ਹੈ, ਧੁੰਦਲੀ ਦੀਦੀ ਹੈ, ਤਾਂ ਅਸੀਂ ਬੱਚਿਆਂ ਨੂੰ ਅੱਖਾਂ ਤੋਂ ਪਾਸੇ ਕਰਦੇ ਹਾਂ। ਜਾਣੀ ਕੋਈ ਸਰਕਾਰ ਆ ਜੇ, ਐ ਤੋਂ ਪਹਿਲਾਂ ਅਕਾਲੀ ਸੀ, ਕਾਂਗਰਸੀ ਸੀ, ਆਮ ਵਾਲੇ ਆ ਗਏ, ਸਾਡਾ ਕਿਸੇ ਨੇ ਨਹੀਂ ਸਮਾਰਨਾ। ਅਸੀਂ ਤਾਂ ਇਹੀ ਲੋਕਾਂ ਨੂੰ ਸੁਨੇਹਾ ਦੇਣਾ ਵੀ ਜੇ ਤੁਸੀਂ ਆਪਦੇ ਬੱਚਿਆਂ ਦਾ ਭਵਿੱਖ ਬਚਾਉਣਾ ਹੈ, ਆਪਦੇ ਬੱਚਿਆਂ ਦੀਆਂ ਜਾਇਦਾਦਾਂ ਬਚਾਉਣੀਆਂ, ਤਾਂ ਤੁਸੀਂ ਕਿਸੇ ਝੰਡੇ ਹੇਠ ਆ ਕੇ ਲੜ ਲਓ। ਇਹ ਨਹੀਂ ਵੀ ਉਗਰਾਹਾਂ ਵਾਲਾ ਇਕੱਲਿਆਂ ਦਾ, ਕਿਸੇ ਜਥੇਬੰਦੀ ਨਾਲ ਜੁੜ ਜਾਓ, ਪਰ ਜਥੇਬੰਦੀ ਬਿਨਾਂ ਸਾਡਾ ਛੁਟਕਾਰਾ ਨਹੀਂ ਹੋਣਾ। ਅਸੀਂ ਜਥੇਬੰਦੀ ਚਾਹੁੰਦੇ ਹਾਂ, ਸਾਡੇ ਕੋਈ ਬਿਜਲੀ ਵਾਲਾ ਨਹੀਂ ਆ ਕੇ ਵੜਦਾ, ਕਿਉਂ ਸਾਨੂੰ ਜਵਾਬ ਸਵਾਲ ਅਸੀਂ ਸਿੱਖ ਗਏ ਵੀ ਉਹਨਾਂ ਨੂੰ ਕਿਵੇਂ ਮੋੜ ਕਰਨਾ ਹੈ। ਕੋਈ ਪੁਲਿਸ ਵਾਲਾ ਨਹੀਂ ਆਉਂਦਾ ਸਾਡੇ, ਕੋਈ ਬੈਂਕ ਵਾਲਾ ਨਹੀਂ ਆਉਂਦਾ। ਇਦੋਂ ਪਹਿਲਾਂ ਅਸੀਂ ਘਰੇ ਔਰਤਾਂ ਗੋਹਾ ਸਿੱਟਦੀਆਂ ਸੀ, ਅਸੀਂ ਪੁਲਿਸ ਵਾਲਿਆਂ ਨੂੰ ਵੇਖ ਕੇ ਵੀ ਕੰਬਣ ਲੱਗ ਜਾਂਦੀਆਂ। ਬਿਜਲੀ ਵਾਲੇ ਆ ਜਾਂਦੇ, ਨਾ ਸਾਡੇ ਕੁੰਡੀ ਹੁੰਦੀ, ਨਾ ਉਹ ਦਬਕੇ ਮਾਰਦੇ, ਉਦੋਂ ਵੀ ਅਸੀਂ ਡਰ ਜਾਣਾ। ਬੈਂਕ ਵਾਲਿਆਂ ਨੇ ਤਾਂ ਜਮਾਂ ਹੀ ਸ਼ਰਮ ਲਾਹ ਦਿੰਦੇ ਸੀ, ਕਿਉਂ ਕਰਜ਼ਾ ਚੱਕਿਆ ਹੁੰਦਾ ਸੀ ਬੈਂਕ ਤੋਂ, ਉਹ ਕਿਸੇ ਦੀ ਧੀ ਖੜੀ ਹੈ, ਕਿਸੇ ਦੀ ਭੈਣ ਖੜੀ ਹੈ, ਉਹ ਬੋਲਦੇ ਸੀ ਖਸਮ ਨੂੰ ਭਜਾਤਾ ਇਹੋ ਜਿਹੇ ਸਾਡੇ ਨਾਲ। ਹੁਣ ਅਸੀਂ ਉਹਨਾਂ ਦੇ ਗਲ ਤੇ ਗੋਡਾ ਧਰ ਲੈਂਦੀਆਂ ਵੀ ਸੰਭਲ ਕੇ ਬੋਲੋ, ਪਹਿਲਾਂ ਤਾਂ ਆਉਂਦੇ ਹੀ ਨਹੀਂ ਤੇ ਨਹੀਂ ਅਸੀਂ ਉਹਨਾਂ ਦੀ ਜ਼ਬਾਨ ਬੰਦੀ ਕਰ ਦਿੰਦੀਆਂ ਵੀ ਸੰਭਲ ਕੇ ਬੋਲੋ, ਹੈਂ ਫਾਲਤੂ ਨਾ ਬੋਲਿਓ, ਗੱਲ ਸਾਡੇ ਨਾਲ ਉਹ ਕਰੋ। ਕਰਜ਼ਾ ਦੇਣਾ ਜੋ ਸਾਡੇ ਕੋਲੇ ਹੋਇਆ ਦੇ ਦਿਆਂਗੇ, ਸਾਡੇ ਕੋਲੇ ਹੈ ਨਹੀਂ, ਨਹੀਂ ਦਿੰਦੇ। ਜਾਣੀ ਜਦੋਂ ਅਸੀਂ ਜਥੇਬੰਦੀ ਚ ਆਉਂਦੇ ਹਾਂ ਨਾ, ਉਦੋਂ ਫਿਰ ਸਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਦਾ, ਫਿਰ ਸਾਡੇ ਡਰ ਵੀ ਚੱਕੇ ਜਾਂਦੇ ਆ। ਇਹ ਇੱਕ ਸਕੂਲ ਹੈ, ਹੈਂ ਇੱਥੋਂ ਅਸੀਂ ਸਿੱਖ ਕੇ ਜਾਂਦੇ ਹਾਂ।
ਇਹ ਦਲੇਰੀ ਫਿਰ ਉਗਰਾਹਾਂ ਵਾਲੇ ਨੇ ਭਰਤੀ ਅੰਦਰ,
ਉਗਰਾਹਾਂ ਵਾਲਿਆਂ ਨੇ, ਐ ਨੇ ਹਰਿੰਦਰ ਬਿੰਦੂ ਨੇ, ਇਹਨਾਂ ਨੇ ਭਰੀ ਹੈ।
ਦਲੇਰ ਬਣਾਤਾ।
ਹਾਂਜੀ, ਪਹਿਲਾਂ ਅਸੀਂ ਵੀ ਗੋਹਾ ਕੂੜਾ ਸਿੱਟਣ ਵਾਲੀਆਂ ਔਰਤਾਂ ਸੀ ਤੇ ਘਰਾਂ ਦੇ ਵਿੱਚੋਂ ਮਰਦਾਂ ਤੋਂ ਵੀ ਡਰ ਲੱਗਣਾ, ਜੇ ਵੇਖੀ ਜਾਣਾ ਤਾਂ ਵੀ ਅਸੀਂ ਮਰਦ ਨੂੰ ਪੁੱਛ ਕੇ ਜਾਣਾ ਵੀ ਅਸੀਂ ਵੇਖੀ ਜਾਣਾ, ਜੇ ਤਾਂ ਉਹਨਾਂ ਨੇ ਹਾਂ ਕਰਤੀ ਜਾਂ ਉਡੋ, ਨਹੀਂ ਆਪਦਾ ਰੋ ਧੋ ਕੇ ਬਹਿ ਜਾਣਾ ਵੀ ਜਾਣ ਨਹੀਂ ਦਿੰਦੇ। ਜਦੋਂ ਦੇ ਅਸੀਂ ਇੱਧਰ ਆਏ ਹਾਂ, ਉਦੋਂ ਦੇ ਅਸੀਂ ਤਿਆਰੀ ਬੰਨ੍ਹ ਕੇ, ਲੀੜਾ ਕੱਪੜਾ ਪਾ ਕੇ, ਰੋਟੀ ਪਾ ਕੇ ਅਸੀਂ ਮਰਦ ਨੂੰ ਕਹਿ ਦਿੰਦੀਆਂ ਵੀ ਅਸੀਂ ਜਥੇਬੰਦੀ 'ਚ ਚੱਲੀਆਂ, ਠੀਕ ਆ ਜੀ ਜਾਓ।
ਅੱਛਾ।
ਹਾਂਜੀ ਹਾਂ, ਵੀ ਜਦ ਇੰਨਾ ਸਾਡਾ ਜਿਹੜਾ ਮਨੋਬਲ ਤਕੜਾ ਹੋ ਗਿਆ, ਸਾਡੇ ਦਿਲ ਇੰਨੇ ਤਕੜੇ ਹੋ ਗਏ, ਨਹੀਂ ਅਸੀਂ ਕੰਮ ਧੰਦਾ ਕਰੀ ਜਾਂਦੀਆਂ, ਮਰਦ ਆਉਂਦਾ ਬਾਹਰੋਂ, ਕਿਉਂ ਵਿਹਲਾ ਵੀ ਆ ਗਿਆ ਸਾਥੀਓ 10 ਕੁੱਟ ਕੇ ਲਿਆਇਓ ਪਾਣੀ ਦਾ ਗਲਾਸ, ਵੀ ਦੱਸੋ ਤੁਸੀਂ ਕੀ ਕਰਕੇ ਆਏ, ਔਰਤਾਂ ਤੋਂ ਪਾਣੀ ਮੰਗਦੇ ਆ। ਅਸੀਂ ਵੀ ਬਰੋਬਰ ਦਾ ਹਿੱਸਾ ਹੈ, ਪਰ ਜਦੋਂ ਦੀਆਂ ਅਸੀਂ ਇੱਧਰ ਆਉਣ ਲੱਗ ਗਏ, ਇਹ ਸਭ ਗੱਲਾਂ ਅਸੀਂ ਦੂਰ ਕਰਤੀਆਂ। ਨਾ ਸਾਨੂੰ ਮਰਦਾਂ ਨੇ ਆਖਿਆ ਵੀ ਜਾਣਾ ਨਹੀਂ, ਨਾ ਸਾਤੋਂ ਪਾਣੀ ਮੰਗਿਆ, ਸਾਨੂੰ ਫੜਾ ਦਿੰਦੇ ਬੈਠੀਆਂ ਨੂੰ।
ਇਹ ਤਾਂ ਨੀ ਕਿਤੇ ਕਹਿੰਦੇ ਵੀ ਉਗਰਾਹਾਂ ਵਾਲੇ ਨੇ ਬੁੜੀਆਂ ਵਿਗਾੜਤੀਆਂ।
ਨਾ ਨਾ, ਆਪ ਜਾਂਦੇ, ਆਪ ਜਾਂਦੇ ਆ ਨਾ, ਆਪ ਬਹੁਤ ਜਾਂਦੇ ਆ। ਜਦੋਂ ਇੱਕ ਔਰਤ ਘਰ ਚੋਂ ਤੁਰ ਗਈ, ਉਹਦਾ ਬੱਚਾ ਵੀ ਜਾਊ, ਉਹਦੀ ਨੂੰਹ ਵੀ ਜਾਊ, ਉਹਦਾ ਮਰਦ ਵੀ ਜਾਊ। ਜਾਣੀ ਇੱਧਰ ਆਏ ਆ ਉਗਰਾਹਾਂ ਵਾਲਿਆਂ ਦਾ ਸਾਨੂੰ ਇੱਕ ਜ਼ਿੰਦਗੀ ਜਿਉਣੀ ਦੱਸਤਾ ਹੈਂ। ਅਸੀਂ ਤਾਂ ਬਸ ਸਿੱਟ ਸਿੱਟ ਕੇ ਘਰੇ ਬੈਠੀਆਂ ਰਹਿੰਦੀਆਂ ਸੀ। ਸਾਨੂੰ ਦੱਸਿਆ ਹੈ ਸਾਡੀ ਬੇਟੀ ਨੇ, ਹਰਿੰਦਰ ਬਿੰਦੂ ਨੇ, ਇਹ ਪਿੰਡਾਂ 'ਚ ਜਾਂਦੀ, ਮੀਟਿੰਗਾਂ ਕਰਾਉਂਦੀ, ਜਾਣੀ ਸਾਨੂੰ ਇੰਨੀਆਂ ਦਲੇਰ ਬਣਾਤਾ। ਜੇਲ੍ਹਾਂ 'ਚ ਵੀ ਜਾਏ ਅਸੀਂ, ਸਾਨੂੰ ਕੋਈ ਜੇਲ੍ਹਾਂ 'ਚ ਨਹੀਂ ਡਰ ਲੱਗਿਆ।
ਜਾਏ ਜੇਲ੍ਹਾਂ 'ਚ?
ਜੇਲ੍ਹਾਂ 'ਚ ਦੋ ਦੋ ਵਾਰੀ ਅਸੀਂ ਆਪਦੀਆਂ ਮੰਗਾਂ ਮਸਲੇ ਉੱਥੋਂ ਲੈਂਦੀਆਂ ਰਹੀਆਂ। ਅਸੀਂ ਤੇਲ ਲਏ ਆ ਔਲੇ ਦੇ, ਅਸੀਂ ਸਾਬਣਾਂ ਲਈਆਂ, ਜਿਹੜੀ ਉਹ ਬਰੀਜ ਜੀ ਸਾਬਣ ਦੇ ਕੇ ਜਾਂਦੇ, ਚਲਾ ਕੇ ਮਾਰੀਆਂ, ਬਦਲਵਾਂ ਖਾਣਾ ਲਿਆ। ਅਸੀਂ ਕੰਘਾ ਦੀ ਮੰਗ ਕੀਤੀ, ਸਾਨੂੰ ਉੱਥੋਂ ਦਾ ਜੇਲ੍ਹ ਸੁਪਰਡੈਂਟਾਂ ਦਾ ਕੰਘਾ ਨਹੀਂ ਆਉਂਦਾ ਕਾਨੂੰਨ 'ਚ। ਅਸੀਂ ਕਿਹਾ ਕੈਂਚੀ ਆਉਂਦੀ ਆ ਕਿ ਕੀ ਕਰਦੇ ਸੀ ਕਿ ਅਸੀਂ ਬਾਦਲ ਦੇ ਰਾਜ 'ਚ ਪਟੇ ਕਰਕੇ ਜਾਣੇ ਆ, ਕੰਘਾ ਵੀ ਦੇ ਗਏ। ਆਂਹਦੇ ਤੁਸੀਂ ਬੇਸ਼ਰਮੀ ਦਿੰਦੀਆਂ। ਜਾਨੀ ਸਾਨੂੰ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਜੇਲ੍ਹਾਂ 'ਚੋਂ, ਥਾਣਿਆਂ 'ਚੋਂ ਹੈਂ। ਤੇ ਹੁਣ ਸਾਨੂੰ ਕਿਸੇ ਦਾ ਡਰ ਨਹੀਂ।
ਡਰ ਨਿਕਲ ਗਿਆ ਹੁਣ ਜੇਲ੍ਹਾਂ ਜੂਲਾਂ
ਜਮਾਂ ਨਹੀਂ। ਹੁਣ ਤਾਂ ਭਲਾ ਸਾਡੇ ਕੋਲ ਸਾਹਮਣੇ ਗੋਲੀ ਮਾਰੇ ਨਾ, ਸਾਨੂੰ ਉਹਦਾ ਵੀ ਨਹੀਂ ਡਰ। ਮੂਹਰੇ ਗੋਲੀ ਵਾਲਾ ਖੜਾ ਸੀ, ਇੱਕ ਤਣ ਕੇ ਖੜਦੇ ਆ ਵੀ ਆਓ ਮਾਰੋ। ਸਾਡਾ ਇਧਰ ਮੁੱਲ ਪੈਂਦਾ ਹੈ, ਹੈਂ, ਮਰ ਤਾਂ ਘਰੇ ਵੀ ਜਾਣਾ ਹੈ ਕਿਉਂ ਤੇ ਪਰ ਇੱਧਰ ਆ ਜਿਹੜਾ ਸਾਡਾ ਮੁੱਲ ਪੈਂਦਾ ਹੈ। ਜਥੇਬੰਦੀ ਵੀ ਸਾਡਾ ਮਾਨ ਤੇ ਸਨਮਾਨ ਪੂਰਾ ਹੈ, ਹੈਂ, ਸਾਨੂੰ ਹੱਥੀਂ ਛਾਵਾਂ ਹੁੰਦੀਆਂ ਤੇ ਪਰਿਵਾਰ ਵੀ ਜਦੋਂ ਅਸੀਂ ਇੱਧਰ ਜਾਂਦੀਆਂ ਫਿਰ ਸਾਡੀਆਂ ਗੱਲਾਂ ਬਾਤਾਂ ਨੂੰ ਸਮਝਦੇ ਆ, ਸੁਣਦੇ ਆ, ਹਲਾਸ਼ੇਰੀ ਦੇ ਕੇ ਤੋਰਦੇ ਆ। ਕੱਪੜੇ ਸਾਡੇ ਪ੍ਰੈਸ ਕਰ ਦਿੰਦੀਆਂ ਨੋਹਾਂ ਜਾਂਦੀਆਂ ਨੂੰ, ਰੋਟੀ ਲਾ ਕੇ ਟਿਫਨ 'ਚ ਬੰਦ ਕਰ ਦਿੰਦੀਆਂ, ਪਾਣੀ ਦੀ ਬੋਤਲ ਭਰਤੀ ਨਹੀਂ ਚਲੋ ਐ ਨਹੀਂ।
ਮੁੱਖ ਮੰਤਰੀ ਜੀ ਨੇ ਟੌਰ ਆ ਫਿਰ ਤਾਂ।
ਬਾਹਲੀ ਮੁੱਖ ਮੰਤਰੀ ਦੀ ਕਿਹੜੀ, ਉਹਦੇ ਤਾਂ ਬੂਤਲੇ ਫੂਕਦੇ ਆ ਰੋਜ਼ ਤੇ ਸਾਨੂੰ ਹੁੰਦੀਆਂ ਸਲਾਮਾਂ। ਹਾਂ, ਮੁੱਖ ਮੰਤਰੀ ਦਾ ਕੀ ਹੈ ਇੱਥੇ?
ਬਹੁਤ ਖੁਸ਼ੀ ਹੋਈ ਗੱਲ ਕਰਕੇ।
ਕੁਝ।